ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਕੌੜੀ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਕੌਡੀਆਂ ਸ੍ਰੇਸ਼ਟ ਗੁਣਕਾਰੀ ਹੁੰਦੀਆਂ ਔਰ ਜਿਸ ਤਰ੍ਹਾਂ ਕਿ ਹਿੰਦੀ ਭਾਸ਼ਾ ਵਿੱਚ ਕਵੜੀ ਜਾਂ ਕੌੜੀ ਕਿਹਾ ਜਾਂਦਾ ਹੈ ਔਰ ਗੁਜਰਾਤੀ ਭਾਸ਼ਾ ਵਿੱਚ ਕੌੜੀ ਕਿਹਾ ਜਾਂਦਾ ਹੈ ਔਰ ਸੰਸਕ੍ਰਿਤ ਭਾਸ਼ਾ ਵਿੱਚ ਕਪਰਦਕ ਕਿਹਾ ਜਾਂਦਾ ਹੈ। ਇਹ ਜਿਹੜੀਆਂ ਕੌਡੀਆਂ ਸ੍ਰੇਸ਼ਟ ਗੁਣਕਾਰੀ ਹੁੰਦੀਆਂ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀਆਂ, ਜਿਸ ਤਰ੍ਹਾਂ ਕਿ ਗਰਮੀ ਦਾ ਨਾਸ਼ ਕਰਦੀਆਂ ਔਰ ਵਾਤ ਔਰ ਜਿਸ ਤਰ੍ਹਾਂ ਕਿ ਵਾਯੂ ਰੋਗ ਦਾ ਵੀ ਨਾਸ਼ ਕਰਦੀਆਂ ਔਰ ਪੇਟ 'ਚ ਵਾਯੂ ਰੋਗ ਆਦਿਕ ਰੋਗਾਂ ਦਾ ਨਾਸ਼ ਕਰਦੀਆਂ ਔਰ ਕਫ, ਬਲਗਮ, ਖੰਘ, ਖਾਂਸੀ ਆਦਿਕ ਰੋਗਾਂ ਦਾ ਨਾਸ਼ ਕਰਦੀਆਂ। ਇਹ ਜਾਣੀ ਜਿਸ ਤਰ੍ਹਾਂ ਕਿ ਕੌੜੀ ਸ੍ਰੇਸ਼ਟ ਗੁਣਕਾਰੀ ਹੁੰਦੀ ਹੈ ਔਰ ਸਫੋਟ, ਪੇਟ ਫੁੱਲਣਾ ਔਰ ਜਿਸ ਤਰ੍ਹਾਂ ਕਿ ਗੈਸ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ ਔਰ ਸਫੋਟ ਕਸਿਆ, ਜਿਸ ਤਰ੍ਹਾਂ ਕਮਜ਼ੋਰੀ ਔਰ ਭੁੱਖ ਨਾ ਲੱਗਣਾ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ। ਕੌੜੀ ਕੌੜੀਆਂ ਕੌਡੀਆਂ ਜਿਹੜੀਆਂ ਸ੍ਰੇਸ਼ਟ ਔਰ ਗੁਣਕਾਰੀ ਹੈ। ਜਿਸ ਤਰ੍ਹਾਂ ਕਿ ਕੌੜੀ ਨੇਤਰ ਦੋਸ਼ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ। ਕੌੜੀ ਸ੍ਰੇਸ਼ਟ ਹੈ, ਗੁਣਕਾਰੀ ਹੈ, ਕਫ, ਬਲਗਮ ਔਰ ਮੰਦ ਅਗਨ, ਅਗਨ ਮੰਦਿਆ, ਭੁੱਖ ਘੱਟ ਲੱਗਣਾ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ। ਪੇਟ ਫੁੱਲਣਾ ਔਰ ਜਿਸ ਤਰ੍ਹਾਂ ਕਿ ਵਾਦੀ ਵਾਯੂ, ਪੇਟ 'ਚ ਵਾਯੂ ਭਰਨਾ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜਿਹੜੀ ਕੌੜੀ ਹੈ ਗਰਮ ਔਰ ਸੀਤਲ ਹੁੰਦੀ ਹੈ, ਠੰਡੀ ਹੁੰਦੀ ਹੈ ਔਰ ਵਾਯੂ ਰੋਗ ਦਾ ਨਾਸ਼ ਕਰਦੀ ਹੈ, ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ। ਜਿਸ ਤਰ੍ਹਾਂ ਪੇਟ ਫੁੱਲਣਾ, ਗੁਲਮ ਰੋਗ ਔਰ ਪੇਟ 'ਚ ਵਾਯੂ ਗੋਲਾ ਭਰਨਾ, ਉਦਰ ਸੂਲ, ਪੇਟ 'ਚ ਦਰਦ ਹੋਣਾ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜਿਹੜੀ ਕੌੜੀ ਹੈ, ਕੌੜੀ ਕੜਵੀ ਸ੍ਰੇਸ਼ਟ ਔਰ ਗੁਣਕਾਰੀ ਹੈ ਔਰ ਸੀਤਲ ਔਰ ਇੱਕ ਕਿਸਮ ਦੀ ਗਰਮ ਹੁੰਦੀ ਹੈ ਔਰ ਕੌੜੀ ਗਰਮ ਵੀ ਹੁੰਦੀ ਹੈ, ਆਦਿਕ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀ ਹੈ। ਜਿਸ ਤਰ੍ਹਾਂ ਕਿ ਕੌੜੀ ਸ੍ਰੇਸ਼ਟ ਔਰ ਗੁਣਕਾਰੀ ਹੈ ਔਰ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਕਪਰਦਾ ਕਟੂ ਤਿਕਤੋਸ਼ਣੋ ਕਰਨ ਸੂਲ ਵਰਣਾ ਪਹਾ। ਔਰ ਇਹ ਜਿਹੜੀ ਕੌੜੀ ਹੈ, ਕੜਵੀ ਹੈ, ਸ੍ਰੇਸ਼ਟ ਗੁਣਕਾਰੀ ਹੁੰਦੀ ਹੈ। ਕਪਰਦਾ ਕਟੁਕਾ, ਔਰ ਕਟੂ ਕੜਵੀ ਹੁੰਦੀ ਹੈ। ਕਪਰਦਾ ਕਟੁਕਾ ਤਿਕਤੋਸ਼ਣੋ, ਤਿਕਤ ਹੁੰਦੀ ਹੈ ਔਰ ਉਸ਼ਣ ਹੁੰਦੀ ਹੈ, ਗਰਮ। ਤਿਕਤੋਸ਼ਣੋ ਕਰਨ ਸੂਲ ਵਰਨਾਪਹ, ਔਰ ਕਰਨ ਸੂਲ, ਕੰਨਾਂ ਦੇ ਵਿੱਚ ਸੂਲ ਹੋਣਾ, ਦਰਦ ਹੋਣਾ, ਇਹਨਾਂ ਰੋਗਾਂ ਦਾ ਵੀ ਨਾਸ ਕਰਦੀ ਹੈ। ਔਰ ਵਰਨ, ਜ਼ਖਮ, ਘਾਵ, ਇਹਨਾਂ ਰੋਗਾਂ ਦਾ ਵੀ ਨਾਸ ਕਰਦੀ ਹੈ। ਔਰ ਕੰਨਾਂ ਦੇ ਵਿੱਚ ਜ਼ਖਮ ਹੋਣਾ, ਇਹਨਾਂ ਰੋਗਾਂ ਦਾ ਵੀ ਨਾਸ ਕਰਦੀ ਹੈ। ਕਰਨ ਸੂਲ ਵਰਨਾਪਹ ਸੂਲ ਗੁਲਮ ਅਗਨ ਮਾਂਦਿਆਸ਼ਚ ਨੇਤਰ ਦੋਸ਼ਾਨੀ ਕੀਰਤਨਾ। ਔਰ ਜਿਸ ਤਰ੍ਹਾਂ ਕਿ ਕੜਵੀ ਕੌੜੀ ਹੁੰਦੀ ਹੈ, ਸ੍ਰੇਸ਼ਟ ਔਰ ਗੁਣਕਾਰੀ ਹੈ। ਸੂਲ ਗੁਲਮ ਸੂਲ ਗੁਲਮ ਅਗਨ ਮਾਂਦਿਆਸ਼ਚ, ਔਰ ਇਹ ਜਿਹੜੀ ਕੜਵੀ ਕੌੜੀ ਹੈ, ਕੌੜੀ ਸ੍ਰੇਸ਼ਟ ਔਰ ਗੁਣਕਾਰੀ ਹੈ। ਔਰ ਸੂਲ, ਪੇਟ 'ਚ ਦਰਦ ਹੋਣਾ, ਦਰਦ ਹੋਣਾ, ਸੂਲ ਗੁਲਮ, ਔਰ ਪੇਟ 'ਚ ਵਾਯੂ ਗੋਲਾ ਭਰਨਾ, ਸੂਲ ਗੁਲਮ ਅਗਨ ਮਾਂਦਿਆ, ਔਰ ਅਗਨ ਮੰਦ ਰੋਗ ਔਰ ਭੁੱਖ ਕਮ ਲੱਗਣਾ ਔਰ ਚਿੜਚਿੜਾਪਨ ਰਹਿਣਾ, ਕਮਜ਼ੋਰੀ ਆਦਿਕ ਰੋਗਾਂ ਦਾ ਨਾਸ ਕਰਦੀ ਹੈ। ਸੂਲ ਗੁਲਮ ਅਗਨ ਮਾਂਦਿਆਚ ਨੇਤਰ ਦੋਸ਼ਾਨੀ ਕੀਰਤਨਾ, ਔਰ ਨੇਤਰਾਂ ਦਾ ਦੋਸ਼ ਔਰ ਅੱਖਾਂ ਦੇ ਰੋਗਾਂ ਦਾ ਸਮਨ ਕਰਦੀ ਹੈ। ਨੇਤਰ ਦੋਸ਼ਾਨੀ ਕੀਰਤਨਾ, ਆਦਿਕ ਰੋਗਾਂ ਦਾ ਸਮਨ ਕਰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦੀ ਹੈ। ਔਰ ਕੌੜੀ ਕੜਵੀ ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ। ਭੁੱਖ ਨਾ ਲੱਗਣਾ, ਗੈਸ ਭਰਨਾ ਔਰ ਕਫ, ਬਲਗਮ, ਵਾਯੂ, ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ। ਔਰ ਜਿਸ ਤਰ੍ਹਾਂ ਕਿ ਕੌੜੀ ਤਿੰਨ ਪ੍ਰਕਾਰ ਦੀ ਹੁੰਦੀ ਹੈ, ਔਰ ਸਫੇਦ ਕੌੜੀ ਔਰ ਪੀਲੀ ਕੌੜੀ ਔਰ ਲਾਲ ਕੌੜੀ, ਇਹ ਤਿੰਨ ਕਿਸਮ ਦੀ ਹੁੰਦੀ ਹੈ। ਔਰ ਜਿਸ ਤਰ੍ਹਾਂ ਕਿ ਪੀਲੀ ਕੌੜੀ ਗਰਮ ਹੁੰਦੀ ਹੈ ਔਰ ਸਫੇਦ ਔਰ ਲਾਲ ਕੌੜੀ ਸੀਤਲ ਹੁੰਦੀ ਹੈ, ਠੰਡੀ ਹੁੰਦੀ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਸ਼ਮਨ ਵੀ ਕਰਦੀ ਹੈ। ਔਰ ਕੌੜੀ, ਕਪਰਦਕ ਆਦਿਕ ਇਹਨਾਂ ਚੀਜ਼ਾਂ ਦੀ, ਇਹਨਾਂ ਵਸਤੂਆਂ ਦੀ ਜੋ ਦਵਾਈ ਬਣਦੀ ਹੈ, ਉਹ ਵੈਦ ਵਿਦਵਾਨ ਹੀ ਬਣਾ ਸਕਦਾ ਹੁੰਦਾ ਹੈ ਔਰ ਵੈਦ ਵਿਦਵਾਨ ਹੀ ਇਹਦੀ ਵਰਤੋਂ ਕਰ ਸਕਦਾ ਹੁੰਦਾ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।